ਹਾਂਜੀ ਦੋਸਤੋ, ਅੱਜ ਆਏ ਆ ਚੌਧਰੀ ਅਲ ਮਾਰੂਫ ਨੂਰ ਮਾਹੀ, ਜਿਹੜੇ ਪੰਜਾਬ ਅਸੈਂਬਲੀ 'ਚ ਪਹਿਲਾਂ ਐਮ ਐਲ ਏ ਰਹੇ ਆ, ਉਹਨਾਂ ਦੇ ਘਰ ਪਹੁੰਚੇ ਆ। ਵੇਖੋ, ਇਹਨਾਂ ਦੀ ਕੋਠੀ ਹੈਗੀ ਹੈ, ਇੱਕ ਏਕੜ ਤੋਂ ਉੱਪਰ ਜਗ੍ਹਾ ਤੇ ਕੋਠੀ ਹੈ ਤੇ ਹਰ ਤਰ੍ਹਾਂ ਦਾ ਇਹਨਾਂ ਨੇ ਫੁੱਲ ਬੂਟਾ ਲਾਇਆ ਇੱਥੇ। ਇਹਨਾਂ ਦਾ ਬਾਗ ਵੇਖਣ ਵਾਲਾ, ਕਿੰਨੂ, ਅੰਬ, ਨਿੰਬੂ, ਆਖੋ ਅੰਜੀਰ ਦਾ ਬੂਟਾ ਵੀ ਇਹਨਾਂ ਨੇ ਲਗਾਇਆ ਹੋਇਆ। ਉਹ ਅੰਜੀਰ ਦੇ ਫਲ ਪਏ ਆ ਛੋਟੇ ਛੋਟੇ। ਨਾਲ ਹੀ ਇਹਨਾਂ ਨੇ ਆ ਫਿਸ਼ ਪੌਂਡ, ਇਹ ਗੁਲਾਬ ਦੇ ਫੁੱਲ ਏ, ਪਿੱਛੇ ਫਿਸ਼ ਫਿਸ਼ ਪੌਂਡ ਏ। ਸ਼ੌਂਕ ਬਹੁਤ ਹੈ ਇੱਥੋਂ ਦੇ ਲੋਕਾਂ ਨੂੰ। ਆਪਣੇ ਪੰਜਾਬ ਦੇ ਲੋਕ ਪੈਸਾ ਬੇਸ਼ੱਕ ਲਾ ਦਿੰਦੇ ਕੋਠੀਆਂ ਦੇ, ਪਰ ਖੁੱਲੀਆਂ ਜਗ੍ਹਾ ਨਹੀਂ ਛੱਡਦੇ। ਇਹ ਇੱਕ ਏਕੜ ਤੋਂ ਉੱਪਰ ਜਗ੍ਹਾ ਦੇ ਵਿੱਚ ਆਖੋ ਪਿੰਡ ਦੇ ਵਿੱਚ, ਇਹ ਨਹੀਂ ਹੈਗਾ ਕਿ ਇਹ ਘੱਟੋ ਘੱਟ ਵੀ ਤੇ ਪੰਦਰਾਂ ਕਰੋੜ ਨੂੰ ਕਿੱਲੇ ਵਾਲੀ ਜਗ੍ਹਾ ਹੈ ਜਿੱਥੇ ਇਹਨਾਂ ਨੇ ਬਣਾਇਆ ਆ। ਪਿੱਛੇ ਗਾਈਆਂ ਵੇਖੋ, ਇਹ ਸਾਰੀਆਂ ਸੂਣ ਵਾਲੀਆਂ। ਮੈਂ ਤੁਹਾਨੂੰ ਹੋਰ ਵੀ ਵਿਖਾਣਾ ਅੰਦਰੋਂ, ਕੋਠੀ ਦੀ ਮੈਂ ਤੁਹਾਨੂੰ ਬਾਅਦ ਚ ਵਿਖਾਣਾ। ਇਹ ਸਾਰੀਆਂ ਗਾਵਾਂ ਸੂਣ ਵਾਲੀਆਂ, ਇਹਨਾਂ ਲਈ ਇਹ ਵੱਖਰਾ ਬਣਾਇਆ। ਇਹ ਵਾੜਾ ਹੈਗਾ ਜੀ, ਛੋਟਾ ਵਾੜਾ ਜਿੱਥੇ ਵੱਛੀਆਂ, ਛੋਟੇ ਬੱਚੇ ਇੱਥੇ ਰੱਖੇ ਵਾੜੇ 'ਚ। ਉਹ ਸਾਹਮਣੇ ਆ ਸਾਰੇ ਜਿੰਨੇ ਪਸ਼ੂ ਹੈ ਸਾਰੇ ਦੁੱਧ ਦੇਣ ਵਾਲੇ, ਗਾਵਾਂ ਤੇ ਮੱਝਾਂ। ਤੇ ਆਹ ਵੇਖੋ ਜੀ, ਜਿਹਨੇ ਨਹੀਂ ਵੇਖੀ ਅੱਜ ਤੱਕ ਨੀਲੀ ਮੱਝ, ਨੀਲੀ ਬਾਰ ਦੀ ਕੁੰਡੀ ਮੱਝ, ਉਹ ਵੀ ਵੇਖੋ। ਇਹ ਆਪਣੇ ਪੰਜਾਬ 'ਚ ਬਹੁਤ ਰੇਅਰ ਹੁੰਦੀਆਂ ਹੁੰਦੀਆਂ ਹੈਗੀਆਂ, ਪਰ ਆਹ ਨੀਲੀ ਬਾਰ ਦੀ ਕੁੰਡੀ ਮੱਝ ਹੈ, ਦੇਖੋ, ਇਹਦਾ ਕੋਈ ਕੀਮਤ ਨਹੀਂ ਹੈਗੀ। ਉਹ ਛੋਟੀਆਂ ਝੋਟੀਆਂ ਪਿੱਛੇ। ਲਓ ਜੀ, ਆ ਵੀਡੀਓ ਬਣਾਉਣ ਲਈ ਆ ਗਈ ਹੈ ਛੋਟੀ ਝੋਟੀ ਵੀ। ਮੱਝ ਵੀ ਕਹਿੰਦੀ ਮੈਂ ਵੀ ਬਣਾ ਲੈਣੀ ਤੁਹਾਨੂੰ। ਆਪਣੀ ਕੱਦ ਕਾਠੀ ਵੇਖੋ ਤੁਸੀਂ ਇਹਦੀ। ਇਹ ਸਾਰੀਆਂ ਝੋਟੀਆਂ, ਅਜੇ ਮੱਝਾਂ ਬਣੀਆਂ ਨਹੀਂ ਆ। ਤੇ ਇਹਨਾਂ ਦੀ ਹਾਈਟ ਵੇਖੋ ਤੁਸੀਂ। ਪਿਓਰ ਪੰਜਾਬੀ ਵਿਰਸਾ ਸਾਂਭੇ ਆ। ਇੱਧਰ ਬੰਦੇ ਰਹਿੰਦੇ ਇਹਨਾਂ ਦੇ ਕੰਮ ਕਰਨ ਵਾਲੇ। ਉਹ ਉਹਨਾਂ ਦੀ ਸੱਤਰ ਬਾਈਕ ਖਲੋਤੀ ਆ। ਆ ਪੱਠੇ ਪਾਏ ਆ, ਪੱਠੇ ਵੱਢ ਲਿਆਏ ਬੰਦੇ ਸਵੇਰ ਦੇ। ਚਲੋ ਹੋਰ ਤੁਹਾਨੂੰ ਅੱਗੇ ਵਿਖਾਈਏ। ਇਹ ਦੇਸੀ ਕੁੱਕੜਾਂ ਦਾ ਖੁੱਡਾ ਸਾਹਮਣੇ।
ਉਹ ਐਮ ਐਲ ਏ ਸਾਹਿਬ ਆਪ ਖੜ੍ਹੇ ਆ, ਨਾਲ ਉਹਨਾਂ ਦੀ ਬੇਟੀ ਹੈ ਬੀਬੀ ਜ਼ੈਨਬ, ਬਹੁਤ ਸ਼ਰਾਰਤੀ ਹੈ। ਇਹ ਨਾਲ ਸਾਡੇ ਦੋਸਤ ਰਾਣਾ ਜਾਵੇਦ ਸਰਵਰ।
ਉਹ ਨਾ ਪਾਉਣਾ ਅਗਲਾ ਠੀਕ ਹੋਊ।
ਇਹ ਇਹਨਾਂ ਦੀ ਕੋਠੀ ਹੈ ਜੀ। ਇਹ ਉੱਪਰ ਛੋਟੀ ਕੋਠੀ ਹੈ, ਥੱਲੇ ਬੇਸਮੈਂਟ 'ਚ ਪੰਜ ਬੈੱਡਰੂਮ ਦਾ ਇਹਨਾਂ ਦਾ ਘਰ ਹੈ। ਬਹੁਤ ਤਰੀਕੇ ਦੇ ਨਾਲ ਬਣਾਇਆ
ਬਹੁਤ ਠੰਡਾ।
ਤੇ ਬਹੁਤ ਠੰਡਾ ਹੈ ਘਰ ਇਹਨਾਂ ਦਾ।
ਉਧਰੋਂ ਬਣਾ ਲਿਆ ਉਹਨੇ।
ਹਾਂਜੀ ਹਾਂਜੀ ਇੱਧਰ ਮੈਂ ਪਸ਼ੂਆਂ ਦੀ ਬਣਾ ਕੇ ਲਿਆਇਆ ਪਹਿਲਾਂ। ਆਹ ਵੇਖੋ, ਤੁਹਾਨੂੰ ਵਿਖਾਈਏ ਕਿੰਨਾ ਖੁੱਲ੍ਹਾ ਏਰੀਆ। ਇਹਨਾਂ ਦੇ ਪਿੱਛੇ ਤੇ ਆਲੇ ਦੁਆਲੇ ਵੀ ਇਹਨਾਂ ਦੀਆਂ ਜ਼ਮੀਨਾਂ ਹੀ। ਕਿੰਨੂ, ਮਾਲਟੇ, ਸੰਤਰੇ, ਅੰਜੀਰ, ਆੜੂ, ਲੀਚੀਆਂ, ਕੋਈ ਵੀ ਬੂਟਾ ਨਹੀਂ ਛੱਡਿਆ। ਆ ਪਿੱਛੇ ਤੱਕ ਤੁਹਾਨੂੰ ਵਿਖਾਉਣਾ, ਖਜੂਰਾਂ ਦੇ ਦਰਖਤ ਵੀ ਲਾਏ ਆ, ਅਮਰੂਦ ਦੇ ਵੀ ਲੱਗੇ ਬੂਟੇ। ਆਪਾਂ ਫਿਰ ਪਿੱਛੇ ਤੱਕ ਆ ਜਾਂਦੇ ਹਾਂ। ਉਹ ਵੇਖੋ ਵੱਡੇ ਅੰਬਾਂ ਦੇ ਬੂਟੇ। ਇਹ ਦੋ ਤਿੰਨ ਵਾਰ ਘੁੰਮਿਆ ਹੋਵੇ ਨਾ ਘਰ ਤੇ ਸੈਰ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਮੈਨੂੰ ਇੱਥੇ ਕਾਫੀ ਦਿਨ ਹੋ ਗਏ ਆਏ ਨੂੰ, ਪਰ ਮੈਨੂੰ ਅਜੇ ਤੱਕ ਪਾਕਿਸਤਾਨ 'ਚ ਗਰੀਬੀ ਨਹੀਂ ਮਿਲੀ। ਹੋਣਗੇ ਗਰੀਬ, ਇਹ ਨਹੀਂ ਹੈਗਾ ਕਿ, ਪਰ ਬਹੁਤ ਸੋਹਣਾ। ਚਲੋ ਆਹ ਮੰਜੇ, ਤਿੰਨ ਤਿੰਨ ਬੰਦਿਆਂ ਨੂੰ ਸਵਾਉਣ ਵਾਲੇ ਮੰਜੇ ਵੱਡੇ। ਉਹ ਵੀ ਮੰਜਾ ਦੇਖੋ ਕਿੱਡਾ ਵੱਡਾ। ਚਲੋ ਦੋਸਤੋ, ਫਿਰ ਹੋਰ ਕਿਤੇ ਚੱਲਾਂਗੇ ਤੇ ਫਿਰ ਵੀਡੀਓ ਬਣਾਵਾਂਗੇ। ਹਾਂਜੀ ਹਾਂਜੀ ਚੌਧਰੀ ਸਾਹਿਬ, ਕੋਈ ਦੋ ਲਫ਼ਜ਼ ਜਿਹੜੇ ਆ ਇੰਡੀਆ ਦੇ ਪੰਜਾਬੀਆਂ ਲਈ ਵੀ ਕਹਿ ਦਿਓ।
ਇੰਡੀਆ ਦੇ ਪੰਜਾਬੀ ਸਾਡੇ ਭਰਾ ਨੇ ਸਰਦਾਰ ਜੀ ਨੇ,
ਹਾਂਜੀ,
ਸਾਡੇ ਬਹੁਤ ਪਿਆਰੇ ਭਰਾ ਨੇ। ਵਲਾਇਤ 'ਚ ਵੀ ਉਹਨਾਂ ਨਾਲ ਬੜਾ ਤਾਲੁਕ ਹੈ ਤੇ ਇੰਡੀਆ 'ਚ ਵੀ ਤਾਲੁਕ।
ਅੱਛਾ।
ਸੋਹਣ ਸਿੰਘ ਰੰਧਾਵਾ ਸਾਡਾ ਜਿਗਰ ਆ ਉੱਥੇ ਜਿਹੜਾ ਗਲਾਸਗੋ ਹੁੰਦਾ।
ਐਮ ਐਲ ਏ ਸਾਹਿਬ ਵੈਸੇ ਵੀ ਯੂਕੇ ਦੇ ਸਿਟੀਜ਼ਨ ਹੈ। ਹੁਣ ਅੱਜ ਕੱਲ੍ਹ ਇਹਨਾਂ ਨੇ ਸਿਆਸਤ ਛੱਡੀ ਹੈ ਅਤੇ ਅੱਜ ਕੱਲ੍ਹ ਪਰਿਵਾਰ ਦੇ ਵਿੱਚ ਹੀ ਰਹਿੰਦੇ ਆ। ਇਹਨਾਂ ਨੇ ਆਪਣੀ ਮਰਜ਼ੀ ਨਾਲ ਹੀ ਸਿਆਸਤ ਛੱਡ ਦਿੱਤੀ ਅਤੇ ਪਰਿਵਾਰ ਦੇ ਨਾਲ ਸਮਾਂ ਬਤੀਤ ਕਰਦੇ ਆ ਹੁਣ। ਚੰਗਾ ਦੋਸਤੋ।